ਪੂਜਾ ਭੈਣ ਵਾਲਾ ਮੈਟਰ ਚੱਲੀ ਜਾਂਦਾ, ਉਹਦੇ 'ਚ ਮੈਂ ਇਹ ਬੋਲਣਾ ਚਾਹੂੰਗਾ, ਪੂਜਾ ਭੈਣ ਬਿਲਕੁਲ ਸਹੀ ਆ। ਜਦੋਂ ਪੰਜ ਸੱਤ ਲੱਖ ਇਕੱਠਾ ਹੋਇਆ ਸੀ ਤੇ ਮੁੰਡੇ ਨੇ ਵੀ ਨਾਲੇ ਖਾਧਾ ਹੋਣਾ, ਇਕੱਲੀ ਪੂਜਾ ਤਾਂ ਨਹੀਂ ਖਾ ਗਈ ਭੈਣ। ਜੇ ਪੂਜਾ ਇਕੱਲੀ ਨੇ ਖਾਧੇ ਹੁੰਦੇ, ਮੁੰਡਾ ਉੱਥੇ ਲਾਈਵ ਆਣ ਕੇ ਬੋਲ ਨਾ ਦਿੰਦਾ ਉਸ ਵੇਲੇ? ਉਦੋਂ ਤਾਂ ਮੁੰਡਾ ਚੁੱਪ ਰਿਹਾ, ਹੁਣ ਆਣ ਕੇ ਬੋਲਣ ਲੱਗ ਪਿਆ। ਤੇ ਦੂਜੀ ਗੱਲ, ਮੁੰਡੇ ਦੀਆਂ ਵੀ ਕਰਤੂਤਾਂ ਬਾਹਲੀਆਂ ਸਹੀ ਨਹੀਂ ਆ, ਨਸ਼ੇ ਕਰਦਾ ਸੀ, ਕੁੱਟਦਾ ਮਾਰਦਾ ਸੀ ਕੁੜੀ ਨੂੰ, ਤੇ ਛੱਡਣਾ ਹੀ ਕੁੜੀ ਨੇ ਤਾਂ। ਕਿੰਨਾ ਕੁ ਟਾਈਮ ਯਾਰ ਕੌਣ ਟੌਰਚਰ ਸਹੂਗਾ? ਕੋਈ ਵੀ ਨਹੀਂ ਸਹਿੰਦਾ ਟੌਰਚਰ ਬਾਈ ਅੱਜ ਕੱਲ੍ਹ। ਤੇ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਆ ਵੱਡੇ ਵਿਦਵਾਨ ਆ ਬਣੇ, ਇੰਟਰਵਿਊਆਂ ਲੈਣ ਡੇ ਉਹਦੀਆਂ, ਤੁਸੀਂ ਆਪਦੀਆਂ ਭੈਣਾਂ ਭੇਜ ਦਿਓ ਸੱਤ ਕੁ ਦਿਨ ਲਈ, ਠੀਕ ਹੈ? ਉਹ ਆਪਦੀ ਭੈਣ ਵਰੀ ਤਾਂ ਤੁਸੀਂ ਪਤਾ ਕਰਾਉਣ ਲੱਗ ਪਓ ਕਿ ਮੁੰਡਾ ਦਾਰੂ ਵੀ ਨਾ ਪੀਂਦਾ ਹੋਵੇ, ਤੇ ਦੂਜੇ ਦੀ ਭੈਣ ਚਾਹੇ ਚਿੱਟੇ ਵਾਲੇ ਨਾਲ ਵਿਆਹੀ ਜਾਵੇ, ਤੁਸੀਂ ਕਹਿਣਾ ਮੁੰਡਾ ਸਾਊ ਹੀ ਬੜਾ। ਸ਼ਰਮ ਕਰਿਆ ਕਰੋ ਥੋੜ੍ਹੀ ਬਹੁਤ, ਤੇ ਐਵੇਂ ਵਿਦਵਾਨ ਨਾ ਬਣ ਜਾ ਕਰੋ ਵੱਡੇ, ਤੁਸੀਂ ਖੁਦ ਇੱਕ ਦੱਲੇ ਹੋ, ਠੀਕ ਹੈ? ਮੇਰੇ ਨਾਲ ਹੋਈਆਂ ਤਾਂ ਕਰਕੇ ਆਪਾਂ।